ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ। ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ। ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ। ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ। ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ। ਕਿਸਾਨ ਆਗੂ ਅਭਿਮਨਿਯੂ ਕੋਹਾੜ khanauri border ਤੋਂ ਹੋਏ ਲਾਈਵ, ਜਗਜੀਤ Dallewal ਦੀ ਸਿਹਤ ਦੀ ਦਿੱਤੀ ਜਾਣਕਾਰੀ। ਕਿਹਾ, ਲੰਘੇ ਦਿਨ Dallewal ਨੇ ਹੋਸ਼ ਵਿੱਚ ਆਉਣ ਤੋਂ ਬਾਅਦ ਜੁੜਨਾ ਸੀ supreme court ਦੀ ਕਾਰਵਾਈ ਵਿੱਚ, ਵੀਡੀਓ ਕਾਨਫਰੰਸ ਵਿੱਚ ਜੁੜਨਾ ਚਾਹੁੰਦੇ ਸੀ, ਪਰ 15 ਮਿੰਟ ਤੱਕ ਉਹਨਾਂ ਨੂੰ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਹੁਣ Dallewal ਐੱਸ.ਸੀ. ਨੂੰ EMAIL ਤੇ ਚਿੱਠੀ ਰਾਹੀਂ ਆਪਣਾ ਪੱਖ ਭੇਜ ਰਹੇ ਹਨ।